ਤੇ ਇਹ ਬਾਬੇ ਕੀ ਕਰਦੇ ਆ, ਜਦੋਂ ਕਰ ਲੈਂਦੇ ਕਾਰਾਂ ਵੀ ਵਧੀਆ, ਗੁਰਦੁਆਰੇ ਵੀ ਵਧੀਆ, ਮੁੜ ਕੇ ਤਕਰੀਬਨ ਸਾਰੇ ਨਹੀਂ ਕਹਿ ਸਕਦੇ, 70% ਬਾਬੇ ਇਹੋ ਜਿਹੇ ਆ ਜਿਨ੍ਹਾਂ ਨੇ ਉਹਨਾਂ ਬੀਬੀਆਂ ਚੋਂ ਵਿਆਹ ਕਰਾ ਲਏ ਜਾਂ ਉਹਨਾਂ ਨਾਲ ਗਲਤ ਕੰਮ ਕਰ ਲਏ ਜਾਂ ਕਈ ਕੁਛ ਹੋ ਗਿਆ। ਅੰਮ੍ਰਿਤਪਾਲ ਮਹਿਰੋਂ ਨੇ ਇਹੋ ਹੀ ਪਰਦਾ ਫਾਸ਼ ਕੀਤਾ ਸੀ ਨਾ ਬਲਵਿੰਦਰ ਸਿੰਘ ਦਾ, ਜਿਹੜੇ ਬਾਬੇ ਨੇ ਮੁੜ ਕੇ ਉੱਤੇ ਝੂਠੇ ਪਰਚੇ ਪਵਾ ਤੇ ਜੀ ਮੈਨੂੰ ਪਿਸਤੌਲ ਲੈ ਕੇ ਆਇਆ, ਮੇਰੇ ਨਾਲ ਆਹ ਕੀਤਾ, ਜੇ ਕੀਤਾ, ਉਹ ਕੀਤਾ। ਅੱਜ ਉਹ ਬਾਬਾ ਆਪਣੇ ਭਾਈ ਅੰਮ੍ਰਿਤਪਾਲ ਮਹਿਰੋਂ ਇਕੱਲਾ ਰਹਿ ਗਿਆ। ਬਾਬੇ ਉਹਦੀ ਸਪੋਰਟ ਕਰੋ। ਅਸੀਂ ਬਾਹਰ ਬੈਠੇ ਹਾਂ, ਵੇਖਦੇ ਤਾਂ ਅਸੀਂ ਵੇਖਦੇ ਹਾਂ ਕਿ ਪੰਜਾਬ ਵਿੱਚ ਕੀ ਚੱਲਣ ਡਿਆ। ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਆ ਨਾ, ਬਾਅਦ ਵਿੱਚ ਉੱਤੋਂ ਸਿਫਾਰਸ਼ਾਂ ਪਾ ਕੇ ਵੱਡੇ ਲੋਕ ਦਬਾ ਲੈਂਦੇ ਛੋਟਿਆਂ ਨੂੰ। ਉਹ ਵੇਖੋ ਕੁੜੀ ਬਿਆਨ ਤੋਂ ਹੀ ਮੁੱਕਰ ਗਈ ਕਿ ਨਹੀਂ ਜੀ ਸਾਡੀ ਤਾਂ ਗੱਲਬਾਤ ਨਹੀਂ, ਹਾਲਾਂਕਿ ਵੀਡੀਓ ਆਡੀਓ ਹਰ ਚੀਜ਼ ਰਿਕਾਰਡਿੰਗ ਭਾਈ ਸਾਹਿਬ ਕੋਲ ਪਈ ਆ। ਉਹ ਰੋ ਪਿਆ ਭੁੱਬਾਂ ਮਾਰ ਕੇ ਕਿ ਮੈਂ ਕਿਹੜੇ ਕੰਮ ਨੂੰ ਤੁਰਿਆ ਤੇ ਕਿਹੜਾ ਮੇਰੇ ਨਾਲ ਹੋਣ ਡਿਆ। ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਾਲੀ ਬਟਾਲੇ ਵਾਲਾ। ਸਭ ਤੋਂ ਪਹਿਲਾਂ ਤਾਂ ਮੇਰੇ ਵੀਰ ਇਸ ਪੇਜ ਨੂੰ ਲਾਈਕ ਫੋਲੋ ਕਰੋ, ਕਿਉਂਕਿ ਬਹੁਤ ਅਰਸੇ ਤੋਂ ਬਾਅਦ ਇਹਨੂੰ ਚਲਾਇਆ ਤੇ ਭੈਣ ਭਰਾਵਾਂ ਦੇ ਬਹੁਤ ਪਿਆਰ ਮਿਲ ਰਹੇ ਆ। ਅੱਜ ਗੱਲ ਕਰਨੀ ਆ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਕਿ ਜਿਹਨੇ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਆ, ਜਿਹੜੇ ਬੰਦੇ ਗੰਦ ਪਾਉਂਦੇ ਆ ਉਹਨਾਂ ਨੂੰ ਨੱਥ ਪਾਈ ਆ, ਜਿਨ੍ਹਾਂ ਨੇ ਧੀਆਂ ਭੈਣਾਂ ਦੇ ਨਾਲ ਗਲਤ ਕੰਮ ਕੀਤਾ ਉਹਨਾਂ ਨੂੰ ਘਰਾਂ 'ਚ ਵੜ ਵੜ ਜਾ ਕੇ ਠੋਕਿਆ, ਛਿਤਰੌਲ ਕੀਤੀ ਆ। ਅੱਜ ਗੱਲ ਕਰਦੇ ਆ, ਅੱਜ ਕੁਝ ਬੰਦੇ ਹੈਗੇ ਜਿੱਦਾਂ ਲੱਖਾ ਸਿਧਾਣਾ ਵਾ, ਭਾਨਾ ਵਾ, ਜਗਦੀਪ ਆ ਜਾਂ ਹੋਰ ਜਿਹੜੇ ਸਾਡੇ ਵੀਰ ਪੰਜਾਬ ਦੇ ਵਿੱਚ ਚੰਗੇ ਕੰਮ ਕਰਦੇ ਆ, ਸਾਰਿਆਂ ਨੂੰ ਸਲੂਟ ਆ। ਤੇ ਜਦੋਂ ਕੋਈ ਚੰਗਾ ਕੰਮ ਕਰਦਾ ਹੁੰਦਾ ਨਾ, ਉਹਦਾ ਸਾਥ ਦੇਣਾ ਸਿੱਖੋ। ਇਹ ਨਹੀਂ ਕਿ ਉਹਦਾ ਤਮਾਸ਼ਾ ਵੇਖੋ। ਜਿੰਨੇ ਵੀ ਹੁਣ ਤੱਕ ਪੰਜਾਬ ਦੇ ਵਿੱਚ ਚੰਗੇ ਕੰਮ ਕਰਨ ਆਏ ਆ, ਕਿਸੇ ਨੂੰ ਜੇਲ੍ਹ 'ਚ ਡੱਕਤਾ, ਕਿਸੇ ਦੇ ਪਰਚਾ ਪਾਤਾ, ਕਿਸੇ ਦਾ ਮਾੜਾ ਚੰਗਾ ਕਰਤਾ, ਬੜਾ ਦੁੱਖ ਲੱਗਦਾ, ਕਿਉਂਕਿ ਜੋ ਆਵਾ ਉਤਿਆ ਸਾਡੇ ਲੋਕਾਂ ਦਾ। ਹੁਣ ਵੇਖੋ ਤੁਸੀਂ ਵੀ ਗਰੀਬੀ ਗੋਡੇ ਗੋਡੇ ਆ ਸਾਡੇ ਪੰਜਾਬ ਦੇ ਵਿੱਚ, ਤੇ ਜਿੰਨੇ ਵੀ ਦੁਨੀਆ ਤੇ ਕੋਈ ਖੱਟਣਾ ਉਹ ਬਾਬਾ ਬਣ ਜਾਵੇ, ਚਾਰ ਕੁ ਲੰਡੂ ਨਾਲ ਲੈ ਲਵੇ, ਦੋ ਚਾਰ ਬੀਬੀਆਂ ਲੰਡੂ ਨਾਲ ਲੈ ਲਵੇ ਤੇ ਚੁੰਮਟੇ ਕੁੱਟੀ ਜਾਵੇ ਤੇ ਪੈਸਾ ਕਮਾਈ ਜਾਵੇ। ਅੱਜ ਕੱਲ੍ਹ ਪੈਸਾ ਦੋਵਾਂ ਜਾਣਿਆਂ ਕੋਲ ਰਹਿ ਗਿਆ, ਇੱਕ ਕਲਾਕਾਰਾਂ ਕੋਲ ਤੇ ਇੱਕ ਬਾਬਿਆਂ ਕੋਲ। ਤੇ ਅਸੀਂ ਜਿੰਨਾ ਸਾਲ ਦਾ ਕਮਾਉਂਦੇ ਆ, ਆਪਣੇ ਬੱਚਿਆਂ ਨੂੰ ਭਾਵੇਂ ਕੱਪੜਾ ਲੀੜਾ ਲੈ ਕੇ ਦਈਏ ਨਾ ਦਈਏ, ਕਿਸੇ ਗਰੀਬ ਦੀ ਮਦਦ ਕਰੀਏ ਨਾ ਕਰੀਏ, ਤੇ ਉੱਥੇ ਬਾਬੇ ਨੂੰ ਦਿਖਾਵਾ ਕਰਨਾ ਹੁੰਦਾ ਕਿ ਇੰਨਾ ਹੀ ਚੜ੍ਹਾਵਾ ਚੜ੍ਹਾਉਣ ਚੱਲੇ ਆ। ਤੇ ਇਹ ਬਾਬੇ ਕੀ ਕਰਦੇ ਆ, ਜਦੋਂ ਕਰ ਲੈਂਦੇ ਕਾਰਾਂ ਵੀ ਵਧੀਆ, ਗੁਰਦੁਆਰੇ ਵੀ ਵਧੀਆ, ਮੁੜ ਕੇ ਤਕਰੀਬਨ ਸਾਰੇ ਨਹੀਂ ਕਹਿ ਸਕਦੇ, 70% ਬਾਬੇ ਇਹੋ ਜਿਹੇ ਆ ਜਿਨ੍ਹਾਂ ਨੇ ਉਹਨਾਂ ਬੀਬੀਆਂ ਚੋਂ ਵਿਆਹ ਕਰਾ ਲਏ ਜਾਂ ਉਹਨਾਂ ਨਾਲ ਗਲਤ ਕੰਮ ਕਰ ਲਏ ਜਾਂ ਕਈ ਕੁਛ ਹੋ ਗਿਆ।
ਅੰਮ੍ਰਿਤਪਾਲ ਮਹਿਰੋਂ ਨੇ ਇਹੋ ਹੀ ਪਰਦਾ ਫਾਸ਼ ਕੀਤਾ ਸੀ ਨਾ ਬਲਵਿੰਦਰ ਸਿੰਘ ਦਾ, ਜਿਹੜੇ ਬਾਬੇ ਨੇ ਮੁੜ ਕੇ ਉੱਤੇ ਝੂਠੇ ਪਰਚੇ ਪਵਾ ਤੇ ਜੀ ਮੈਨੂੰ ਪਿਸਤੌਲ ਲੈ ਕੇ ਆਇਆ, ਮੇਰੇ ਨਾਲ ਆਹ ਕੀਤਾ, ਜੇ ਕੀਤਾ, ਉਹ ਕੀਤਾ। ਅੱਜ ਉਹ ਬਾਬਾ ਆਪਣੇ ਭਾਈ ਅੰਮ੍ਰਿਤਪਾਲ ਮਹਿਰੋਂ ਇਕੱਲਾ ਰਹਿ ਗਿਆ। ਬਾਬੇ ਉਹਦੀ ਸਪੋਰਟ ਕਰੋ। ਅਸੀਂ ਬਾਹਰ ਬੈਠੇ ਹਾਂ, ਵੇਖਦੇ ਤਾਂ ਅਸੀਂ ਵੇਖਦੇ ਹਾਂ ਕਿ ਪੰਜਾਬ ਵਿੱਚ ਕੀ ਚੱਲਣ ਡਿਆ। ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਆ ਨਾ, ਬਾਅਦ ਵਿੱਚ ਉੱਤੋਂ ਸਿਫਾਰਸ਼ਾਂ ਪਾ ਕੇ ਵੱਡੇ ਲੋਕ ਦਬਾ ਲੈਂਦੇ ਛੋਟਿਆਂ ਨੂੰ। ਉਹ ਵੇਖੋ ਕੁੜੀ ਬਿਆਨ ਤੋਂ ਹੀ ਮੁੱਕਰ ਗਈ ਕਿ ਨਹੀਂ ਜੀ ਸਾਡੀ ਤਾਂ ਗੱਲਬਾਤ ਨਹੀਂ, ਹਾਲਾਂਕਿ ਵੀਡੀਓ ਆਡੀਓ ਹਰ ਚੀਜ਼ ਰਿਕਾਰਡਿੰਗ ਭਾਈ ਸਾਹਿਬ ਕੋਲ ਪਈ ਆ। ਉਹ ਰੋ ਪਿਆ ਭੁੱਬਾਂ ਮਾਰ ਕੇ ਕਿ ਮੈਂ ਕਿਹੜੇ ਕੰਮ ਨੂੰ ਤੁਰਿਆ ਤੇ ਕਿਹੜਾ ਮੇਰੇ ਨਾਲ ਹੋਣ ਡਿਆ। ਇੱਥੇ ਨਿਹੰਗ ਸਿੰਘ ਜਥੇਬੰਦੀਆਂ, ਇੱਥੇ ਜਿੰਨੇ ਵੀ ਹੋਰ ਸੇਵਾ ਸੁਸਾਇਟੀਆਂ ਵਾਲੇ ਆ, ਕਾਸ਼ ਜੇ ਅਸੀਂ ਇਕੱਠੇ ਹੋ ਕੇ ਚੱਲੀਏ ਤੇ ਸਾਡਾ ਮਾਣ ਵੱਧਦਾ। ਉਹ ਕਹਾਵਤ ਆ ਨਾ ਸਾਰੇ ਇੰਡੀਆ ਦੇ ਵਿੱਚ ਵੀ ਜਿੱਥੇ ਦੋ ਪੱਗਾਂ ਵਾਲੇ ਸਰਦਾਰ ਤੁਹਾਨੂੰ ਲੱਭਦੇ ਆ, ਜੇ ਕਿਸੇ ਨੂੰ ਤੁਹਾਨੂੰ ਖਤਰਾ ਲੱਗਦਾ ਤਾਂ ਉਹਨਾਂ ਕੋਲ ਚੱਲ ਜਾਓ, ਰਾਖੀ ਕਰਦੇ ਆ। ਤੇ ਰਾਖੀ ਕਦੋਂ ਦੀ ਕਰਦੇ ਆਉਂਦੇ ਆ? ਜਦੋਂ ਦੀਆਂ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਦੇ ਜਨਾਨੀਆਂ ਵੇਚਦਾ ਰਿਹਾ ਗਜਨੀ, ਉਦੋਂ ਤੋਂ ਰਾਖੀ ਕਰਦੇ ਆਉਣ ਡੇ, ਉਦੋਂ ਤੋਂ ਕਹਾਵਤਾਂ ਬਣੀਆਂ। ਇਹ ਇਕੱਲਾ ਮਜ਼ਾਕ ਹੀ ਨਾ ਬਣ ਕੇ ਰਹਿ ਗਏ ਦਲੇਰ ਮਹਿੰਦੀ ਵਰਗਿਆਂ ਦਾ, ਆ ਕਲਾਕਾਰਾਂ ਦਾ, ਪੱਗਾਂ ਬੰਨ੍ਹ ਕੇ ਸਿਰ ਤੇ ਭੰਗੜਾ ਪਾਉਂਦੇ ਆ, ਗਿੱਧਾ ਪਾਉਂਦੇ ਆ, ਉਹਨਾਂ ਦੇ ਸ਼ੋਆਂ 'ਚ ਲੋਕ ਜਾਂਦੇ ਆ। ਪਰ ਜਿੱਥੇ ਸਪੋਰਟ ਕਰਨ ਦੀ ਲੋੜ ਆ, ਜਿੱਥੇ ਖੜ੍ਹਨ ਦੀ ਲੋੜ ਆ, ਉਹ ਭਾਈ ਮਹਿਰੋਂ ਇਕੱਲਾ ਇਸ ਨਹੀਂ, ਹਰ ਇੱਕ ਥਾਂ ਖੜ੍ਹਿਆ, ਚਾਹੇ ਕੋਈ ਹਿੰਦੂ, ਚਾਹੇ ਕੋਈ sikh, ਚਾਹੇ ਕੋਈ ਮੁਸਲਮਾਨ, ਉਹ ਸਾਰਿਆਂ ਵਾਸਤੇ ਸਾਂਝਾ। ਸੋ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਜਿਹੜਾ ਕੋਈ ਚੰਗਾ ਕੰਮ ਪੰਜਾਬ ਦਾ ਕਰਦਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ। ਇਸ ਕਰਕੇ ਆ ਪੇਜ ਨੂੰ ਇਹਨੂੰ ਖਤਮ ਹੀ ਕਰ ਦਿੱਤਾ ਗਿਆ ਸੀਗਾ। ਹੁਣ ਟਰਾਈ ਕਰ ਰਹੇ ਹਾਂ ਕਿ ਇਹਦੇ ਉੱਤੇ ਫੇਰ ਇੱਕ ਵਾਰੀ ਉਹਨਾਂ ਲੋੜਵੰਦਾਂ ਦੀ ਜਾਂ ਬੇਸਹਾਰਿਆਂ ਦੀ ਇੱਕ ਆਵਾਜ਼ ਚੁੱਕੀ ਜਾਵੇ, ਜਿੱਦਾਂ ਪਹਿਲਾਂ ਚੁੱਕਦੇ ਸੀਗੇ। ਤੇ ਧੰਨਵਾਦ ਹੋਊਗਾ ਕਿ ਜੇ ਤੁਸੀਂ ਭਾਈ ਮਹਿਰੋਂ ਦਾ ਸਾਥ ਦਿਓ, ਕਿੱਡਾ ਤਗੜਾ ਕਾਫਲਾ ਉਹਦੇ ਨਾਲ ਚਾਹੀਦਾ। ਅਸੀਂ ਵੇਖੋ ਕੋਈ ਕਲਾਕਾਰ ਆਉਣਾ ਹੋਵੇ, ਕੋਈ ਅਖਾੜਾ ਲਵਾਉਣਾ ਹੋਵੇ ਤੇ ਕਿੱਦਾਂ ਅਸੀਂ ਤਰਲੋ ਮੱਛੀ ਹੋਏ ਜਾਂਦੇ, ਕਿੱਦਾਂ ਭੱਜੋ ਦੌੜੀ ਕਰਨ ਦੇ ਹੁੰਦੇ, ਕਿੱਦਾਂ ਸਾਨੂੰ ਫਿਕਰ ਪਿਆ ਹੁੰਦਾ। ਉਹਦੀਆਂ ਕਿਹੜੀਆਂ ਵੀ ਸਕੀਆਂ ਕੋਈ ਰਿਸ਼ਤੇਦਾਰਾਂ 'ਚ ਕੁੜੀਆਂ ਸੀਗੀਆਂ। ਬਾਬੇ ਨੇ ਤੇ ਉਹ ਨੇਰ ਲਿਆਂਦਾ ਪਹਿਲਾਂ ਇਹਨੇ ਸਰਸੇ ਵਾਲੇ ਨੇ, ਆਸ਼ਾ ਰਾਮ ਨੇ, ਫਿਰ ਕਈ ਹੋਰ ਜਿਹੜੇ ਬਦਨਾਮ ਹੋਏ ਆ, ਕੋਈ ਤਾਂ ਝੂਠ ਤਾਂ ਨਹੀਂ ਗਾ, ਕਿੰਨੇ ਕਿੰਨੇ ਪੁਲੰਦੇ ਖੁੱਲ੍ਹੇ ਆ। ਤੇ ਹੁਣ ਜੇ ਇਹ ਆਇਆ ਤੇ ਇਹਦੇ ਸ਼ਰੇਆਮ ਵੀਡੀਓ ਹਰ ਚੀਜ਼ ਤੁਹਾਡੇ ਸਾਹਮਣੇ ਆ। ਕਮ ਸੇ ਕਮ ਕੋਸ਼ਿਸ਼ ਕਰਿਆ ਕਰੋ ਕਿ ਐਵੇਂ ਨਹੀਂ ਚੱਕ ਕੇ ਟਰਾਲੀਆਂ ਭਰ ਭਰ ਕੇ ਚੱਲ ਜਿਆ ਕਰੋ, ਕੋਈ ਵੇਖਿਆ ਜ਼ਰੂਰ ਕਰੋ ਵੀ ਇੱਥੇ ਚੱਲਣ ਕੀ ਡਿਆ ਵਾ। ਰੱਬ ਨਾਲ ਜੁੜਨਾ ਤੁਸੀਂ ਖੁਦ ਜੁੜ ਸਕਦੇ ਆ, ਬੰਦਗੀ ਕਰ ਸਕਦੇ ਆ। ਬੜੇ ਬੜੇ ਸਾਧੂ ਸੰਤ ਹੋਏ ਆ, ਉਹਨਾਂ ਵੀ ਇਹਨਾਂ ਵੀ ਪਖੰਡੀਆਂ ਨੇ ਉਹ ਬੇੜਾ ਗਰਕ ਕੀਤਾ ਵਾ ਕਿ ਜਿਹੜੀਆਂ ਚੰਗੀਆਂ ਚੰਗੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਅਸੀਂ ਘੱਲ ਦਿੰਦੇ, ਬਾਬਾ ਜੀ ਇਹ ਠੀਕ ਨਹੀਂ ਰਹਿੰਦੀ, ਬਾਬਾ ਜੀ ਹੁਣੀ ਕਹਿੰਦੇ ਇੱਥੇ ਸੇਵਾ ਲਓ। ਉਹੀ ਬਾਬਾ ਜੀ ਹੁਣੀ ਮੁੜ ਕੇ ਪਤਾ ਨਹੀਂ ਦੇ ਦੇ ਕੇ ਗੋਲੀਆਂ ਜਾਂ ਗਲਤ ਕੰਮ ਕਰ ਕਰਕੇ ਕੁੜੀਆਂ ਦਾ ਬੇੜਾ ਗਰਕ ਕਰਤਾ।
ਦੁੱਖ ਲੱਗਦਾ ਕਿ ਸਾਡਾ ਕਿੰਨਾ ਪਿਆਰਾ ਧਰਮ ਆ, ਕਿੰਨੀਆਂ ਸਾਡੇ ਕੁਰਬਾਨੀਆਂ ਹੋਈਆਂ, ਕਿੰਨੇ ਸਾਡੇ ਯੋਧੇ ਸੂਰਮੇ ਹੋਏ ਆ। ਆਹ ਜਿਹੜੀਆਂ ਚੀਜ਼ਾਂ ਤੋਂ ਡਰਦੇ ਆ, ਦੁਕਾਨਦਾਰੀਆਂ ਖੋਲ੍ਹ ਕੇ ਬਹਿ ਗਏ ਆ। ਮੈਨੂੰ ਨਹੀਂ ਸਮਝ ਆਉਂਦੀ, ਕੋਈ ਚੁੰਮਟੇ ਵਾਲਾ, ਕੋਈ ਕੁੱਤੀ ਵਾਲਾ, ਕੋਈ ਖੁੰਡੀ ਵਾਲਾ, ਕੋਈ ਛਤੜੀ ਵਾਲਾ, ਕੋਈ ਪੱਖੇ ਰੋਕਣ ਵਾਲਾ, ਕਿੱਦਾਂ ਕਿੱਦਾਂ ਦੇ ਬਾਬੇ ਆ ਗਏ, ਕਿੱਦਾਂ ਤੁਸੀਂ ਯਕੀਨ ਕਰ ਲੈਂਦੇ? ਅਜੇ ਉਮਰਾਂ ਉਹਨਾਂ ਦੀਆਂ ਹੌਲੀਆਂ ਤੇ ਤੁਹਾਨੂੰ ਮੱਤਾਂ ਦੇਣ ਡੇ। ਸਾਡੇ ਪੁਰਾਣੇ ਪੁਰਾਣੇ ਬਜ਼ੁਰਗ ਜਾ ਕੇ ਪੈਰਾਂ 'ਚ ਬਹਿੰਦੇ ਆ, ਉਹਨਾਂ ਦੇ ਮੱਥੇ ਟੇਕਦੇ ਆ, ਉਹਨਾਂ ਨੂੰ ਚੜ੍ਹਾਵਾ ਚੜ੍ਹਾਉਂਦੇ ਆ। ਕਦੇ ਸੋਚ ਕੇ ਵੇਖੋ ਵੀ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਕੁ ਗੱਡੀਆਂ ਲੱਗੀਆਂ ਹੈਂ। ਜੇ ਬਾਬਾ ਜੀ ਹੁਣਾਂ ਨੇ ਉਹ ਹੋਣਾ ਕੁਦਰਤ ਵੱਲੋਂ ਹੁੰਦਾ ਭਲਾ ਤੁਹਾਡਾ। ਉਹ ਤੁਸੀਂ ਨੰਗੇ ਪੈਰੀਂ ਜਾਓ ਗੁਰਦੁਆਰੇ, ਆਪਣੇ ਪਿੰਡ ਦੇ ਸੇਵਾ ਕਰੋ, ਦਾਨ ਪੁੰਨ ਕਰੋ, ਰੱਬ ਨੇ ਹਰ ਇੱਕ ਫਲ ਦੇਣਾ। ਪਰ ਆਹ ਜਿਹੜਾ ਆਹ ਕੰਮ ਹੋਣ ਡਿਆ ਨਾ, ਮੁੜ ਕੇ ਇੱਕ ਇੱਕ ਜਨਾਨੀ ਗਲਤ ਹੋ ਜਾਂਦੀ ਆ, ਅੱਗੇ ਚੈਨ ਬਣ ਜਾਂਦੀ ਆ ਵੀ ਤੂੰ ਵੀ ਆ ਫਲਾਣੀ, ਤੂੰ ਵੀ ਆ, ਉਹ ਬੜੀ ਕਰਨੀ ਵਾਲਾ ਸਾਧੂ ਸੰਤ ਆ, ਜੇ ਆ ਉਹ ਆ। ਜਦੋਂ ਅਗਲੇ ਵੀਡੀਓ ਬਣਾ ਕੇ ਰੱਖ ਲੈਂਦੇ, ਫਿਰ ਐਸੀ ਕੁੰਡੀ ਮੱਛੀ 'ਚ ਪੈਂਦੀ ਆ, ਮੁੜ ਕੇ ਨਹੀਂ ਕੋਈ ਉਰੇ ਪਰੇ ਹੁੰਦਾ। ਤੇ ਵੇਖੋ ਹੁਣ ਹੋਣਾ ਕੀ ਆ, ਉਹ ਛੁੱਟ ਕੇ ਵੀ ਆ ਜਾਣਾ, ਉਹਨੂੰ ਮੁੜ ਕੇ ਕਿਤੇ ਨਾ ਕਿਤੇ ਇਹਨਾਂ ਨੇ MLA, ਕਿਤੇ ਮੰਤਰੀ ਸ਼ੰਤਰੀ ਕੋਈ ਨਾ ਕੋਈ ਖਿਲਾਰ ਦੇਣਾ, ਹਨਾ। ਉਸ ਤੋਂ ਬਾਅਦ ਉਹਦੀ ਜੈ ਜੈਕਾਰ ਹੋ ਜਾਣੀ। ਅੱਗੇ ਵੀ ਇਦਾਂ ਹੀ ਹੁੰਦਾ ਰਿਹਾ। ਸਾਡੇ ਲੀਡਰ, ਸਾਡੇ ਦੂਜੇ ਤੀਜੇ ਜਿਹੜੇ ਵੱਡੇ ਅਹੁਦਿਆਂ ਵਾਲੇ ਆ ਨਾ, ਇਹਨਾਂ ਨੂੰ ਪਤਾ ਹੁੰਦਾ ਕਿ ਇਹਦੇ ਨਾਲ ਕਿੰਨੀ ਕੁ ਦੁਨੀਆ ਖੜ੍ਹੀ ਆ, ਪਹਿਲਾਂ ਸਰਪੰਚੀ ਵਿੱਚ, ਫਿਰ ਅੱਗੇ ਦੀ ਅੱਗੇ, ਗਾਂਹ ਦਾ ਗਾਂਹ। ਮੈਂ ਕਹਿੰਦਾ ਕਿ ਆਹ ਯੂਰਪ ਵਿੱਚ ਰਹਿੰਦੇ ਨੂੰ ਮੈਨੂੰ 25 ਸਾਲ ਹੋ ਗਏ, ਇੱਥੇ ਕੋਈ ਬਾਬਾ ਹੱਥ ਵੇਖਣ ਵਾਲਾ ਨਹੀਂ, ਇੱਥੇ ਕੋਈ ਬਾਬਾ ਪੁੱਛਣਾ ਦੇਣ ਵਾਲਾ ਨਹੀਂ, ਇੱਥੇ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਹੋ ਰਿਹਾ। ਇਹ ਤੇ ਬਾਬਿਓ ਜਿਹੜੇ ਕੈਮਰੇ ਸਾਹਮਣੇ ਕੇਸ ਆ ਜਾਂਦੇ ਉਹ ਠੀਕ ਆ, ਜਿਹੜੇ ਪਿੱਛੇ ਕੈਮਰੇ ਦੇ ਧਾਹਾਂ ਮਾਰਨ ਡੀਆਂ, ਰੋਣ ਡੀਆਂ, ਉਹਨਾਂ ਨੂੰ ਪੁੱਛ ਕੇ ਵੇਖੋ। ਉਹਨਾਂ ਦੇ ਅਗਾੜੀ ਜਵਾਕ ਹੋਣੇ, ਉਹਨਾਂ ਨੇ ਵਿਆਹ ਕਰਾਉਣੇ, ਬਾਬਿਆਂ ਨੇ ਤਾਂ ਬੇੜਾ ਗਰਕ ਕਰਕੇ ਰੱਖਤਾ। ਸਾਡੀਆਂ ਗਲਤੀਆਂ ਆਪਣੀਆਂ, ਅਸੀਂ ਜਾ ਜਾ ਕੇ ਬਹਿੰਦੇ ਹਾਂ, ਅਸੀਂ ਵਿਚਾਰ ਸੁਣਦੇ ਹਾਂ, ਅਸੀਂ ਭਾਵੁਕ ਹੋ ਜਾਂਦੇ ਹਾਂ। ਮੇਰੀ ਗੱਲ ਸੁਣੋ, ਜੇ ਤੁਸੀਂ ਕਿਸਾਨੀ ਕਰਦੇ ਆ, ਤੁਹਾਨੂੰ ਕਿਸਾਨ ਦਾ, ਆਪਣੇ ਖੇਤੀ ਦਾ ਸਾਰਾ ਭੇਤ ਆ। ਜੇ ਕੋਈ ਪੱਖੇ ਬੰਨ੍ਹਣ ਦਾ ਕੰਮ ਕਰਦਾ, ਕੋਈ ਮੋਟਰਾਂ ਬੰਨ੍ਹਣ ਦਾ ਕੰਮ ਕਰਦਾ, ਕੋਈ ਮਿਸਤਰੀਆਂ ਦਾ ਕੰਮ ਕਰਦਾ, ਉਹਨੂੰ ਉਹਦਾ ਭੇਤ ਆ। ਇਹਨਾਂ ਬਾਬਿਆਂ ਨੇ ਸਾਰੀ ਦਿਹਾੜੀ ਕਥਾ ਪੜ੍ਹਨੀਆਂ ਹੁੰਦੀਆਂ, ਡਾਇਲੌਗ ਜਿਹੇ ਰਟੇ ਹੁੰਦੇ ਆ, ਵਿੱਚੋਂ ਚਾਰ ਕੁ ਮੇਰੇ ਵਰਗੇ ਵੀ ਰਲੇ ਹੁੰਦੇ ਆ। ਹਾਂ, ਪ੍ਰਸ਼ਾਦ ਲੈ ਜੀਂ ਘਰੇ, ਆਹ ਡੰਗਰਾਂ ਨੂੰ ਪਾ ਦੀਂ, ਆਹ ਕਰਦੀਂ, ਆਹ ਉਹ ਕਰਦੀਂ। ਇਹ ਜਿੰਨੀ ਗੇਮ ਹੁੰਦੀ ਸਾਰੀ ਰਲ ਮਿਲ ਕੇ ਚੱਲਦੀ ਹੈ। ਇੱਕ ਦੋ ਲੰਡਰ ਬੀਬੀਆਂ ਇੱਦਾਂ ਦੀਆਂ ਹੁੰਦੀਆਂ, ਹਾਂਜੀ ਬਾਬਾ ਜੀ ਸਾਡੇ ਘਰ ਪੋਤਾ ਆ ਗਿਆ, ਸਾਡੇ ਘਰ ਮੁੰਡਾ ਆ ਗਿਆ, ਹਾਂ ਮੱਝ ਸੂ ਪਈ, ਹਾਂ ਮੁੰਡਾ ਸਾਡਾ ਬਾਹਰ ਚੱਲ ਗਿਆ, ਹਾਂ ਅਸੀਂ ਪਲਾਟ ਲੈ ਲਿਆ, ਹਾਂ ਸਾਡੀ ਕਮੇਟੀ ਵੀ ਨਿਕਲ ਆਈ ਆ। ਤੇ ਜਿਹੜੇ ਮੇਰੇ ਤੁਹਾਡੇ ਵਰਗੇ ਬੈਠੇ ਨੇ ਸੋਚਦੇ ਕਿ ਬਾਬਾ ਬੜੀ ਕਿਰਪਾ ਕਰਨ ਡਿਆ, ਬਾਬੇ ਨੇ ਤੇ ਸਾਡੀਆਂ ਕੁਲਾਂ ਤਾਰਤੀਆਂ। ਸਾਧੂ ਸੰਤ ਜਿਹੜੇ ਹੁੰਦੇ ਆ ਨਾ, ਉਹ ਰੇਖ ਵਿੱਚ ਮੇਖ ਮਾਰਦੇ ਆ, ਉਹ ਕਦੀ ਕਿਸੇ ਕੋਲ ਖਾਂਦੇ ਪੀਂਦੇ ਨਹੀਂ ਆ।
ਬਾਬਾ ਪਾਲਾ ਸਿੰਘ ਜੀ ਦੀ ਗੱਲ ਕਰੀਏ, ਹੋਰ ਮੈਂ ਕਈ ਸਾਧੂ ਸੰਤਾਂ ਨੂੰ ਮਿਲਿਆ ਵਾਂ, ਉਹਨਾਂ ਦੀ ਅੱਖ ਹੀ ਇਦਾਂ ਦੀ ਹੁੰਦੀ ਆ ਕਿ ਬੰਦੇ ਦੀ ਕਿਰਪਾ ਕਰ ਦਿੰਦੀ ਆ। ਪਰ ਆਹ ਦੇਖਿਓ ਹਾਲ, ਕਿੱਦਾਂ ਹੱਥ ਸਿਰਾਂ ਦੇ ਫੇਰਦੇ ਆ, ਕਿੱਦਾਂ ਦੁਨੀਆ ਨੂੰ ਇਮੋਸ਼ਨਲ ਕਰਦੇ ਆ। ਕਿ ਉਹਦਾ ਬਾਣਾ ਵੇਖੋ ਕਿਹੜਾ ਪਾਇਆ। ਜੇ ਵੇਖਿਆ ਜਾਵੇ ਗੁਰੂਆਂ ਦੇ ਸਾਡੇ ਆਪਣੇ ਜਿਹੜੀਆਂ ਨਾਰਮਲ ਪੱਗਾਂ ਹੁੰਦੀਆਂ ਜਾਂ ਪਰਨੇ ਹੁੰਦੇ ਆ, ਇਹ ਕੀ ਇੱਥੇ ਫੁੱਲ ਲਾ ਲਿਆ, ਇੱਥੇ ਉਹ ਲਾ ਲਿਆ ਤੇ ਘੱਗਰੀਆਂ ਜਿਹੀਆਂ ਪਾ ਲਈਆਂ ਤੇ ਹੋਰ ਇਸ ਤਰ੍ਹਾਂ ਦੇ ਪਹਿਰਾਵੇ ਬੰਨ੍ਹ ਕੇ। ਹੁਣ ਜਿੱਦਾਂ ਨਹੀਂ ਕਲਾਕਾਰ ਆਉਂਦੇ ਹੁੰਦੇ ਸੀ ਪਹਿਲਾਂ ਕੁੜਤੀਆਂ ਪਾ ਕੇ, ਲਾਚੇ ਬੰਨ੍ਹ ਕੇ, ਬਾਬਿਆਂ ਨੇ ਵੀ ਇੱਦਾਂ ਦਾ ਸਿਸਟਮ ਕਰ ਲਿਆ। ਉਹ ਕੀ, ਉਹ ਜਿੰਨਾ ਬਾਬਾ ਤਿਆਰ ਹੋ ਕੇ ਰਹੂਗਾ, ਜਿੰਨੀ ਬਾਬੇ ਦੀ ਗੱਡੀ ਵੱਡੀ ਹੋਊਗੀ, ਓਨੀ ਬਾਬੇ ਦੀ ਡਿਮਾਂਡ ਹੋਊਗੀ। ਇੱਕ ਚੀਜ਼ ਸੋਚ ਕੇ ਵੇਖਿਓ, ਜਿੰਨਾ ਪੈਸਾ ਕਲਾਕਾਰਾਂ ਨੂੰ ਅਖਾੜਿਆਂ ਤੇ ਮਿਲਦਾ, ਓਨਾ ਹੀ ਬਾਬਿਆਂ ਨੂੰ ਕੀਰਤਨ ਕਰਨ ਤੇ ਮਿਲਦਾ। ਔਰ ਦੂਜੀ ਗੱਲ, ਓਨੇ ਦਾ ਉਹ ਆਟਾ ਵੇਚ ਜਾਂਦੇ ਆ, ਹਰ ਇੱਕ ਫਾਇਦੇ 'ਚ ਉਹ ਚੀਜ਼ ਕਰ ਜਾਂਦੇ ਆ। ਤੇ ਕਦੀ ਮੈਂ ਨਹੀਂ ਕਹਿੰਦਾ ਉਹ ਕਰਦੇ ਤੇ ਵਧੀਆ ਗੱਲ ਆ, ਪਰ ਮੈਨੂੰ ਇੱਕ ਜਵਾਬ ਦਿਓ ਵੀ ਤੁਹਾਡੇ ਪਿੰਡ ਵਿੱਚ ਕਿੰਨੇ ਮਜ਼੍ਹਬੀ ਸਿੰਘ ਹੋਣਗੇ, ਕਿੰਨੇ ਸਿੱਖਾਂ ਦੇ ਪਰਿਵਾਰ ਗਰੀਬ ਹੋਣਗੇ, ਕਿੰਨੇ ਗੁਰਦੁਆਰੇ ਢੱਠੇ ਹੋਣਗੇ, ਕਿੰਨੇ ਲੋਕ ਅੰਮ੍ਰਿਤ ਛਕਣਾ ਚਾਹੁੰਦੇ ਆ ਜਿਨ੍ਹਾਂ ਨੂੰ ਕਕਾਰਾਂ ਦੀ ਲੋੜ ਆ, ਕਿੰਨੇ ਪਰਿਵਾਰ ਇਹੋ ਜਿਹੇ ਜਿਹੜੇ ਗਰੀਬੀ ਥੱਲੇ ਦੱਬੇ ਆ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਆ। ਉਹਨਾਂ ਦਾ ਕਦੀ ਕਿਸੇ ਨੇ ਸਾਥ ਨਹੀਂ ਦਿੱਤਾ, ਨਾ ਹੀ ਕਦੀ ਪੁੱਛਿਆ। ਆਉਂਦੇ ਆ ਜਦ ਕੋਈ ਬਾਬਾ ਹੋਵੇ ਇਦਾਂ ਦਾ ਵੀ ਕੀਰਤਨ ਕੀਤਾ ਤੇ ਕਵੇ ਆਹ ਗੋਲਕ ਸਾਰੀ ਚੱਕ ਕੇ ਪਿੰਡ ਤੇ ਲਾਓ, ਆਹ ਆਟਾ ਚੁੱਕ ਕੇ ਗਰੀਬਾਂ ਨੂੰ ਵੰਡੋ, ਅਸੀਂ ਹੋਰ ਕਿਤੋਂ ਕਰ ਲਾਂਗੇ। ਜੇ ਉਹਨਾਂ ਨੂੰ ਰੱਬ ਤੇ ਇੰਨਾ ਯਕੀਨ ਹੈ ਕਿ ਰੱਬ ਸਾਡੀ ਮਦਦ ਕਰਨ ਡਿਆ, ਤੇ ਫਿਰ ਖੁੱਲ੍ਹ ਕੇ ਕਰਨ ਨਾ ਵੀ ਹਾਂ ਅਸੀਂ ਮਦਦ ਕਰਨ ਡੇ ਆ। ਪਰ ਆਹ ਕੀ ਡਰਾਮਾ ਹੋਇਆ? ਉਹ ਕੁੜੀ ਖੁਦ ਬਿਆਨ ਦੇਣ ਡਈ ਕਿ ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ, ਅਸੀਂ ਕਿਹੜੀਆਂ ਹੀਰੋ ਨਹੀਂ ਸੀ, ਅਸੀਂ ਕਿਹੜੀਆਂ ਸੋਹਣੀਆਂ ਨਹੀਂ ਸੀ ਜਾਂ ਕਿੱਦਾਂ। ਅੱਛਾ, ਤੇਰਾ ਹੁੰਦਾ ਤੇ ਫੇਰ ਵਧੀਆ ਗੱਲ ਸੀਗੀ। ਜਿਨ੍ਹਾਂ ਨੂੰ ਉਹਨੇ ਬਚਾ ਲਿਆ, ਜਿਨ੍ਹਾਂ ਨੂੰ ਉਹਨੇ ਆਪਣੇ ਭਾਈ ਮਹਿਰੋਂ ਨੇ ਅਗਾੜੀ ਦੱਸਤਾ ਵੀ ਆਹ ਕੰਮ ਹੋਣ ਡਿਆ, ਉੱਥੇ ਨਾ ਜਾਇਓ, ਕਿੱਥੋਂ ਕਿੱਥੇ ਦਾ ਕਿੱਥੇ ਪਹੁੰਚ ਗਿਆ ਬਾਬਾ। ਤੇ ਹੋਰ ਕਿੰਨੇ ਪਰਿਵਾਰਾਂ ਨਾਲ ਧੱਕੇ ਹੋਏ, ਉਹਨਾਂ ਨੂੰ ਵੀ ਜਾ ਕੇ ਖੜਿਆ। ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਕਦੇ ਨਾ ਕਦੇ ਇਹ ਗੱਲ ਜ਼ਰੂਰ ਸੋਚਿਓ ਕਿ ਅਸੀਂ ਫਿਰਨ ਕਿੱਥੇ ਡਏ ਆ, ਕਿਹਦੀ ਸਪੋਰਟ ਕਰਨ ਡੇ ਆ, ਗਲਤ ਕੰਮ ਹੋ ਰਿਹਾ। ਆਪਣੇ ਬੱਚਿਆਂ ਨੂੰ ਪੜ੍ਹਾਓ, ਜਦੋਂ ਤੁਹਾਡੇ ਬੱਚੇ ਪੜ੍ਹ ਕੇ ਉਹਨਾਂ ਆਪੇ ਰੱਬ ਨਾਲ ਜੁੜ ਜਾਣਾ, ਉਹਨਾਂ ਨੂੰ ਸਾਰੀ ਸਮਝ ਆ ਜਾਣੀ ਆ। ਅੱਜ ਤੱਕ ਜਿੰਨੀਆਂ ਵੀ ਤਰੱਕੀਆਂ ਹੋਈਆਂ ਵਾ, ਆ ਦੇਖੋ ਬਾਹਰ ਕਿਹੜੀ ਕਿਹੜੀ ਸਾਇੰਸਾਂ ਚੱਲ ਪਈਆਂ ਆ। ਬਾਬੇ ਉੱਦਾਂ ਹੀ ਅੱਜ ਹੜ੍ਹ ਆਉਣ ਵਾਲਾ, ਭੁਚਾਲ ਆਉਣ ਵਾਲਾ, ਉੱਦਾਂ ਅੰਦਾਜ਼ੇ ਜਿਹੇ ਨਾਲ ਕਹਿ ਦਿੰਦੇ ਆ, ਮੌਸਮ ਜਿਹਾ ਵੇਖ ਕੇ ਤੇ ਲੋਕ ਸਮਝ ਲੈਂਦੇ ਵਾਕਿਆ ਇਹ ਗੱਲ ਸੱਚ ਆ। ਜਿੰਨਾ ਪਖੰਡਵਾਦ ਪੰਜਾਬ ਤੇ ਪਾਕਿਸਤਾਨ 'ਚ ਤਾਂ ਅਫਗਾਨਿਸਤਾਨ 'ਚ ਹੈ ਨਾ ਜਾਂ ਬੰਗਲਾ 'ਚ, ਹੋਰ ਯੂਰਪ 'ਚ ਦੂਜੇ ਤੀਜੇ ਕਿਤੇ ਵੀ ਹੈ ਨਹੀਂ ਗਾ। ਚੰਗਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ।